ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਬਾਈ ਜੀ, ਅੱਜ ਦੀ ਵੀਡੀਓ 'ਚ ਆਪਾਂ ਸੋਨਾਲੀਕਾ ਸੱਠ ਦੋ ਹਜ਼ਾਰ ਤੇਰਾਂ ਮਾਡਲ ਆ ਬਾਈ ਇਹ, ਤੇ ਗਿਆਰਾਂ ਹਲਾਂ ਤੇ ਤੁਹਾਨੂੰ ਤੇਲ ਦੀ ਐਵਰੇਜ ਕੱਢ ਕੇ ਦਿਖਾਵਾਂਗੇ। ਵਾਹਣ ਜਮਾ ਰੰਬੜ ਪੱਟਣਾ ਗਾ ਵੀ ਉਹ ਦੇਖ ਲਓ ਸਾਡੇ ਸਾਹਮਣੇ ਆਗੇ। ਇੱਕ ਗੇੜਾ ਜਿਹਾ ਮੈਂ ਇੱਥੇ ਲਾਇਆ ਸੀਗਾ ਤੇ ਜਮਾ ਡਲੇ ਪੱਟਦਾ ਗਾ, ਤੇ ਹੋ ਸਕਿਆ ਤਾਂ ਦੂਰ ਵੀ ਲਾਵਾਂਗੇ ਲਾਗੀ, ਤੇ ਨਹੀਂ ਇੱਕ ਵਾਰੀ ਵਾਹ ਕੇ ਤੁਹਾਨੂੰ ਸਲਾਈ ਮਾਰ ਕੇ ਵੀ ਦਿਖਾਵਾਂ ਕਿੰਨੀ ਐਵਰੇਜ ਕੱਢਦਾ ਗਾ। ਸੋਲਾਂ ਟਾਇਰ ਜਮਾ ਨਵੇਂ ਆਗੇ, ਤੇ ਤੁਹਾਨੂੰ ਤੇਲ ਮਿਣ ਕੇ ਦਿਖਾ ਦਿੰਦੇ ਆਂਗੇ। ਤੇਲ ਮਿਣਨ ਦਾ ਬਾਈ ਪੱਕਾ ਪੈਮਾਨਾ ਤਾਂ ਨਹੀਂ ਅਸੀਂ ਕੋਈ ਰੱਖਦੇ, ਵੀ ਮੈਂ ਤੁਹਾਨੂੰ ਕਹਿ ਦਿਆਂ ਵੀ ਪੱਕਾ ਗਾ। ਵੀ ਆਹ ਆਪਣੀ ਪੱਤੀ ਹੁੰਦੀ ਹੈ ਜਿਹੜੀ ਤੇਲ ਵਾਲੀ, ਹਰੇਕ ਟਰੈਕਟਰ ਦੀ ਲਗਭਗ ਰੱਖੀ ਹੋਈ ਆ ਆਪਾਂ, ਹਰੇਕ ਜ਼ਿਮੀਂਦਾਰ ਇਸੇ ਨਾਲ ਹੀ ਤੇਲ ਮਿਣ ਕੇ ਚਲਾਉਂਦਾ ਗਾ ਹਨਾ। ਤੇ ਇਸ ਨੇ ਮਿਣ ਕੇ ਵੀ ਐਸਟੀਮੇਟ ਦੱਸ ਸਕਦਾ ਮੈਂ ਤੁਹਾਨੂੰ, ਵੀ ਮੈਂ ਤੁਹਾਨੂੰ ਪੱਕਾ ਨਹੀਂ ਕਹਿ ਸਕਦਾ ਵੀ ਭਾਈ ਇੰਨਾ ਹੀ ਤੇਲ ਖਾਂਦਾ ਇਹ। ਤੇ ਤੇ ਤੁਹਾਨੂੰ ਹਲ ਲੱਗਦੇ ਵੀ ਦਿਖਾਵਾਂ ਕਿੰਨੇ ਕੁ ਲੱਗਦੇ ਹੈਗੇ। ਤੇ ਤੇਲ ਪਹਿਲਾਂ ਚੈੱਕ ਕਰ ਲਓ ਕੈ ਲੀਟਰ ਇਹਦੇ ਵਿੱਚ ਤੇਲ। ਇਹਦੇ ਵਿੱਚ ਲਗਭਗ ਬਾਈ ਉੱਨੀ ਲੀਟਰ ਤੇਲ ਹੈਗਾ। ਕੁਛ ਹੁਣੀ ਟਰੈਕਟਰ ਖੜਾ ਗਾ ਵੀ ਚੱਲਦਾ ਕਰਕੇ ਵੀ ਨਾ ਕਦੇ ਆਹ ਵੀਹ ਦੇ ਟੱਕ ਤੋਂ ਥੋੜ੍ਹਾ ਜਿਹਾ ਨੀਵੇਂ ਆ, ਉੱਨੀ ਕੁ ਲੀਟਰ ਮੰਨੋ ਵੀ ਉੱਨੀ ਕੁ ਲੀਟਰ ਤੇਲ ਹੈ ਇਹਦੇ ਵਿੱਚ। ਤੇ ਸਾਢੇ ਉੱਨੀ ਲਾ ਲਓ ਯਾਰ, ਸਾਢੇ ਉੱਨੀ ਲੀਟਰ ਤੇਲ ਹੈਗਾ। ਚਲ ਇਹਦੇ ਨਾਲ ਪੱਕਾ ਹਿਸਾਬ ਨਾਲ ਹੀ ਚੱਲਦੇ ਆ, ਇਹਦੇ ਨਾਲ ਹੀ ਵੀ ਕੈ ਲੀਟਰ ਖਾਂਦਾ ਗਾ। ਤੇ ਦੇਖਦੇ ਆਂਗੇ ਵੀ ਕੈ ਲੀਟਰ ਨਾਲ ਦੋ ਕਿੱਲੇ ਵਾਹਣੇ ਆਪਣਾ ਮਿਣਮਾ ਤਿਣਮਾ ਦੋ ਕਿੱਲੇ ਵਾਹਣਾ ਇਹ, ਤੇ ਜਮਾ ਰੰਬੜ ਪੱਟਣਾ ਗਾ ਵੀ ਮਤਲਬ ਤੁਸੀਂ ਡਲੇ ਦੇਖ ਉੱਠਦੇ ਦੇਖ ਲਓ ਵੀ ਜੇ ਉਹ ਪੂਰਾ ਫੁੱਲ ਲੱਗਣਾ ਟਰੈਕਟਰ ਦਾ। ਸ਼ਾਮ ਜਿਹਦਾ ਵੇਲਾ ਹੋਇਆ ਪਿਆ ਗਾ, ਤੇ ਵਿੱਚ ਤੁਹਾਨੂੰ ਕਲਿੱਪਾਂ ਮੈਂ ਐਡ ਵੀ ਕਰੂੰਗਾ ਚੱਲਦੇ ਦੀਆਂ ਵੀ ਕਿਵੇਂ ਚੌਵਾਂ ਜਮਾ ਨਵੀਆਂ ਗੀਆਂ, ਵੀ ਨਵੀਆਂ ਤੁਸੀਂ ਕਹਿੰਦੇ ਘਸੀਆਂ ਪਈਆਂ ਇੱਕ ਪਾਸਾ ਤਾਂ ਵੀ ਪਾਸਾ ਬਦਲਾ ਕੇ ਹੁਣੀ ਲਾ ਕੇ ਲਿਆਇਆ ਗਾ। ਤੇ ਗਿਆਰਾਂ ਹਲ ਆ ਇਹ ਆਪਣੇ ਰਾਮਪੁਰੇ ਦੇ ਬਣੇ ਹੋਏ ਪੁਰਾਣੇ, ਬਹੁਤ ਪੁਰਾਣੇ ਆ, ਉੱਨੀ ਸੌ ਦੋ ਹਜ਼ਾਰ ਉੱਨੀ ਸੌ ਅਠਾਨਵੇਂ ਦੋ ਹਜ਼ਾਰ ਦੇ ਲਗਭਗ ਬਣੇ ਹੋਏ ਹੈਗੇ। ਆਹ ਘੋੜੀ ਆਪਾਂ ਇਹਦੀ ਮਗਰ ਉੱਚੀ ਕਰਾਈ ਸੀ, ਪਹਿਲਾਂ ਸਵਰਾਜ ਮਗਰ ਚੱਲਦੇ ਸੀ। ਤੇ ਆਜੋ ਬਾਈ ਤੁਹਾਨੂੰ ਦਿਖਾਉਣੇ ਆਗੇ ਵੀ ਕੀ ਐਵਰੇਜ ਕੱਢਦਾ ਇਹ ਤੇ ਕਿੱਥੇ ਕੁ ਗਰਮ ਵਾਲੀ ਸੂਈ ਲੈ ਜਾਂਦਾ ਗਾ। ਵੈਸੇ ਤਾਂ ਹੁਣ ਠੰਡ ਹੀ ਹੋ ਗਈ, ਉਹ ਵਿਚਾਲੇ ਜਿਹੇ ਖੜਾਉਂਦਾ ਹੁੰਦਾ। ਤੇ ਤੁਸੀਂ ਆਪ ਆਪਣਾ ਟਰੈਕਟਰ ਦੱਸੋ ਬਈ ਸੋਨਾਲੀਕਾ ਵੀ ਕਿੱਥੇ ਕੁ ਗਰਮ ਵਾਲੀ ਸੂਈ ਖੜਾਉਂਦਾ ਹੁੰਦਾ ਗਾ। ਤੇ ਆ ਜਾਓ ਫਿਰ ਤੁਹਾਨੂੰ ਦਿਖਾਉਣੇ ਆ ਕਿ ਮੈਂ ਸੈਟਿੰਗ ਹਲਾ ਹਲਾਂ ਦੀ ਕਰ ਲਾਂ। ਤੇ ਆਹ ਸਹੀ ਕਰਤੀਆਂ ਸੀਗੀਆਂ ਟੈਂਕਾਂ ਟੂੰਕਾਂ। ਤੇ ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਦਿਖਾਉਣੇ ਆ ਤੁਹਾਨੂੰ ਸਾਰਾ ਕੁਝ। ਆ ਜਾਓ ਬਾਈ, ਚੱਲਦਾ ਦੇਖ ਲਓ, ਚੱਕਰ ਦਿਖਾਵਾਂ, ਚੱਕਰ ਦਿਖਾਵਾਂ ਕਿੰਨੇ ਕੁ ਤੋੜਦਾ। ਫੁੱਲ ਡਲੇ ਉੱਠਦੇ, ਪੂਰੇ ਫੁੱਲ ਡਲੇ ਉੱਠੀ ਜਾਂਦੇ ਆਗੇ।
ਸਹੀ ਆ, ਪੰਜਾਹ ਕੁ ਚੱਕਰ ਤੋੜਦਾ ਮਸਾਂ ਹੀ, ਪੂਰਾ ਰੰਬੜ ਵਾਹਣ ਹੈਗਾ। ਐ ਮਿੱਤਰੋ, ਦੋ ਕੁ ਗੇੜੇ ਰਹਿ ਗਏ ਬਸ। ਪੂਰਾ ਜਮਾ ਡਲੇ ਉੱਠੀ ਜਾਂਦਾ ਦੇਖੋ। ਦੇਖਦੇ ਆ ਦੂਰ ਲੱਗੀ ਦਾ ਦੂਜੀ ਵਾਰ ਚੱਲਿਆ ਟਰੈਕਟਰ ਵਧੀਆ ਟਕਈ ਨਾਲ ਤਾਂ ਦੂਰ ਵੀ ਲਾਵਾਂਗੇ, ਨਹੀਂ ਫਿਰ ਤੁਹਾਨੂੰ ਉਦੋਂ ਬਾਅਦ ਚ ਦਿਖਾ ਦਾਂਗੇ ਵੀ ਕਿੰਨਾ ਤੇਲ ਖਾਧਾ। ਦੋ ਕਿੱਲੇ ਵਾਹਣ ਆ ਪੂਰਾ, ਇਹ ਰਾਲਾਂ ਵੀ ਪੂਰੀਆਂ ਪੂਰੀਆਂ ਜੀ ਵਗਣੀਆਂ ਗਈਆਂ ਨੇ। ਬਾਅਦ ਚ ਵੱਧ ਘੱਟ ਗੇੜਾ ਆਉਂਦਾ ਤਾਂ ਪੂਰਾ ਦੋ ਕਿੱਲੇ ਹੀ ਮੰਨ ਲੈ ਲੈਂਦੇ ਆਪਾਂ। ਤੇ ਪਿੱਛੇ ਜੇ ਗਰਮ ਵਾਲੀ ਹੋਈ ਖੜੀ ਆ, ਤੇ ਪੰਜਾਹ ਕੁ ਚੱਕਰ ਤੋੜ ਕੇ ਚੱਲੀ ਜਾਂਦਾ ਹੈਗਾ ਤੇ ਵਾਹਣ ਪੂਰਾ ਫੁੱਲ ਡਲੇ ਉੱਠ ਗਏ। ਮੈਂ ਵੀ ਬਾਹ ਤਾਂ ਦੂਰ ਲਾਤੀ ਦੋ ਕਿੱਲਿਆਂ ਤੇ, ਤੇ ਹੁਣ ਖੜ ਕੇ ਚੈੱਕ ਕਰਾਉਣਾਗਾ। ਤੇ ਆਹ ਲਾਸਟ ਗੇੜਾ ਹੀ ਆ ਬਸ। ਤੇ ਕਿੰਨਾ ਤੇਲ ਖਾਧਾ ਆ ਪੂਰੇ ਦੋ ਕਿੱਲੇ ਬਾਗ ਨੂੰ। ਤੇ ਦੋ ਗੇੜੇ ਹੋਰ ਲੱਗ ਜਾਣਗੇ ਬਸ ਐਡਵਾਂਸ ਚ ਦੋ ਕਿੱਲਿਆਂ ਚ, ਤੇ ਫਿਰ ਤੁਹਾਨੂੰ ਖੜ ਕੇ ਦਿਖਾਉਣਾ। ਲੈ ਮਿੱਤਰੋ, ਵਾਹਣ ਵਾਹ ਕੇ ਤੇ ਇੱਥੇ ਮੋਟਰ ਕੋਲੇ ਆ ਗਏ ਸੀ, ਤੇ ਟਰੈਕਟਰ ਥੋੜ੍ਹਾ ਚਿਰ ਮੈਂ ਜਾਣ ਕੇ ਰੋਕਿਆ ਗਾ ਬਈ ਕਈ ਵਾਰ ਤੇਲ ਤੂਲ ਹਲਦਾ ਹੁੰਦਾ ਹਨਾ, ਤੇ ਉਹ ਸੈੱਟ ਹੋ ਜੂ। ਪੱਧਰ ਥਾਂ 'ਚ ਜਮ੍ਹਾਂ ਖੜਾ ਲਿਆ, ਤੇ ਤੁਸੀਂ ਵੀ ਦੇਖ ਸਕਦੇ ਹੋ ਜਮ੍ਹਾਂ ਪੱਧਰ ਥਾਂ 'ਚ ਟਰੈਕਟਰ ਖੜਾ ਹੈਗਾ। ਤੇ ਆਪਾਂ ਪੂਰਾ ਵਧੀਆ ਰਿਜ਼ਲਟ ਦੇਣਾ ਯਾਰ, ਐਂ ਨਹੀਂ ਹੈਗਾ ਜੇ ਵੱਧ ਖਾਂਦਾ ਤਾਂ ਵੀ ਕੋਈ ਚੱਕਰ ਨਹੀਂ ਹਨਾ। ਬਾਕੀ ਥੋੜ੍ਹਾ ਜਿਹਾ ਲੋਕਾਂ ਦੇ ਮਨਾਂ 'ਚ ਵਹਿਮ ਵੀ ਹੈਗਾ ਵੀ ਇਹ ਵੱਧ ਤੇਲ ਖਾਂਦਾ ਹਨਾ, ਵੀ ਸੋਨਾਲੀਕਾ ਸੱਠ ਦਾ ਖਰਚਾ ਜ਼ਿਆਦਾ ਹੈਗਾ, ਇਹਦੇ ਕਰਕੇ ਥੋੜ੍ਹੀ ਜਿਹੀ ਇਹਦੀ ਮਾਰਕੀਟ ਵੀ ਘੱਟ ਆ ਬਈ। ਐਵੇਂ ਆਪਾਂ ਸਰਾਉਂਦੇ ਨਹੀਂ ਹੈਗੇ, ਜੇ ਆਪਣੇ ਕੋਲੇ ਆ ਤਾਂ ਸਰਾਉਣ ਵਾਲੀ ਗੱਲ ਨਹੀਂ ਕਰਨੀ। ਤੇ ਚਵਾਂ ਤੁਸੀਂ ਦੇਖ ਲਓ, ਜਮਾਂ ਨਵੀਆਂ ਪਾਸੇ ਬਦਲ ਕੇ ਲਾ ਕੇ ਲਿਆ ਸੀ, ਗਿਆਰਾਂ ਹਲ ਆ ਇਹ। ਤੇ ਇਹਨਾਂ ਹਲਾਂ ਦੀ ਮੈਂ ਪਹਿਲਾਂ ਵੀ ਵੀਡੀਓ ਪਾਈ ਸੀਗੀ, ਇਹ ਥੋੜ੍ਹੀ ਜਿਹੀ ਬਾਹ ਖੁੱਲ੍ਹੀ ਹੈ ਇਹਨਾਂ ਦੀ, ਵੀ ਟਰੈਟ ਖੁਵੇ ਖਵਾਈ ਲੈ ਕੇ ਇਹਨੂੰ ਮੁੜਦਾ ਨਹੀਂ ਵੀ ਸੱਠ ਹਾਰਸ ਪਾਵਰ ਤੱਕ, ਅੱਠ ਸੌ ਪਚਵੰਜਾ ਲਾ ਲਓ, ਆਹ ਵੀ ਲਾ ਲਓ, ਵੀ ਮੋੜ 'ਤੇ ਮਰਦਾ ਗਿਆ। ਕਿਉਂ ਆਹ ਅੜ ਜਾਂਦੇ ਆ ਹਲ ਪਿੱਛੇ ਆਏ, ਆਹ ਬਾਹ ਇੱਥੋਂ ਲੈ ਕੇ ਆਹ ਇਹਦੀ ਬਾਹਲੀ ਦੂਰੀ ਹੈਗੀ, ਨਹੀਂ ਆਮ ਇੰਨੇ ਕੁ ਚੌੜੇ ਹਲ ਹੁੰਦੇ ਹੈਗੇ, ਤੇ ਇਹ ਜ਼ਿਆਦੇ ਆ, ਇਹ ਜ਼ਿਆਦੇ ਤਾਂ ਆਗੇ, ਇਹ ਪੁਰਾਣੇ ਹਲ ਆ ਗਏ। ਤੇ ਪੁਰਾਣੇ ਹਲ ਉਦੋਂ ਨਰਮੇ ਨੁਰਮੇ ਵਾਲਾ ਵਾਹਣ ਵਾਹੁੰਦੇ ਹੁੰਦੇ ਤੇ ਖੱਬਲ ਹੁੰਦਾ ਵਾਹਣਾਂ 'ਚ, ਖੱਬਲ ਵੀ ਭਰਦੇ ਨਹੀਂ ਸੀਗੇ। ਤੇ ਇੱਕ ਵਾਹਣ ਵਾਹੁਣ ਲੱਗੇ ਸਾਵਧਾਨੀ ਬਈ ਜ਼ਰੂਰ ਪੱਟਣ ਵੇਲੇ ਜਾਂ ਰੱਖਿਓ, ਵੀ ਕਈ ਵਾਰ ਇੱਥੇ ਲੱਗ ਕੇ ਰੋੜਾ ਨਾ ਆਹ ਪਿੰਨ ਨਿਕਲ ਜਾਂਦੀ ਹੈ। ਮੇਰੇ ਨਾਲ ਇੱਕ ਦੋ ਵਾਰੀ ਹੋਇਆ ਗਾ ਵੀ ਲਿੰਕ ਤਾਂ ਨਹੀਂ ਖਰ ਨਿਕਲੀ, ਆਹ ਪਿੰਨ ਨਿਕਲੀ ਹੈਗੀ। ਤੇ ਵੀ ਜੇ ਕੁਦਰਤੀ ਇਹ ਪਿੰਨ ਨਿਕਲ ਗਈ, ਵਾਹਣ ਟੱਪੜ ਪੱਟੀ ਜਾਣੇ ਦੂਜੀ ਵਾਰ, ਤੇ ਤੁਹਾਡਾ ਟਾਇਰ ਪਾੜ ਸਕਦਾ ਬਈ। ਆਪਦਾ ਗੌਰ ਨਾਲ ਵੀ ਵਾਹਿਆ ਕਰੋ ਦੂਜੀ ਵਾਰ ਜਦੋਂ ਆ ਜਾਓ। ਤੁਹਾਨੂੰ ਚੈੱਕ ਕਰਵਾਉਣੇ ਹੈਗੇ ਤੇਲ ਚੱਲਦੀ ਵੀਡੀਓ 'ਚ ਹੀ ਵੀ ਕਿੰਨਾ ਤੇਲ ਖਾਧਾ ਗਾ। ਤੇ ਟੈਂਕੀ ਸਾਫ਼ ਕਰ ਲਈਏ ਤੇ ਪੱਤੀ ਕੱਢ ਕੇ ਤੇ ਹੁਣ ਦਿਖਾਉਣੇ ਆ ਵੀ ਕੀ ਐਵਰੇਜ ਢਾਲੀ ਆ। ਕੋਈ ਆਪਣਾ ਰਾਹਾਂ 'ਚ ਨਹੀਂ ਚੱਲਿਆ, ਉਹ ਸਾਹਮਣੇ ਟਾਹਲੀ ਕੋਲੇ ਵਾਹ ਕੇ ਆਏ, ਉਹ ਸਾਹਮਣੇ। ਤੇ ਕੁਛ ਨਹੀਂ, ਬਸ ਸਿੱਧਾ ਸਾਢੇ ਉੱਨੀ ਲੀਟਰ ਤੇਲ ਸੀ। ਤੇ ਤੁਹਾਨੂੰ ਦਿਖਾਉਣੇ ਆਗੇ ਦੋ ਵਾਰੀ ਪੂਰਾ ਵੀ ਧਰ ਕੇ ਵਾਹਿਆ, ਵਿੱਚ ਮੈਂ ਵੀਡੀਓ ਵੀ ਲਾਈਆਂ ਨੇ, ਤੁਸੀਂ ਦੇਖੀ ਹੀ ਆਈਆਂ। ਤੇ ਵੀ ਪੂਰਾ ਵਧੀਆ ਯਾਰ ਵਾਹਿਆ ਹੈਗਾ। ਤੇ ਦੇਖੋ ਜੇ ਵੱਧ ਖਾ ਗਿਆ ਵੱਧ ਸਹੀ, ਘੱਟ ਖਾ ਗਿਆ ਘੱਟ ਸਹੀ। ਮੇਰੇ ਹਿਸਾਬ 'ਚ ਦਸ ਕੁ ਲੀਟਰ ਤੇਲ ਖਾਣਾ ਚਾਹੀਦਾ ਹੈਗਾ, ਢਾਈ ਕੁ ਲੀਟਰ ਕਿੱਲੇ ਦੀ ਐਵਰੇਜ ਢਾਲਣੀ ਚਾਹੀਦੀ ਹੈ ਵੀ ਪੂਰਾ ਰੰਬੜ 'ਚ ਪੱਟਿਆ ਗਾ। ਤੇ ਬਾਕੀ ਫਿਰ ਆਪਾਂ ਦੇਖ ਦਿਆਂਗੇ। ਲਓ ਜੀ, ਪੂਰਾ ਇਹਨੇ ਦਸ ਲੀਟਰ ਤੇਲ ਖਾਧਾ ਬਈ, ਸਾਢੇ ਉੱਨੀ ਲੀਟਰ ਸੀ, ਸਾਢੇ ਨੌ ਲੀਟਰ ਆਹ ਦੇਖ ਲਓ ਬਚਿਆ ਗਾ, ਸਾਢੇ ਉੱਨੀ ਸੀ, ਦਸ ਲੀਟਰ ਤੇਲ ਖਾਧਾ ਗਾ। ਤੇ ਉਹੋ ਜਿਹੇ ਮੱਥੇ ਮੁੱਥੇ ਤੇ ਵੀ ਗੇੜੇ ਦੁਬਾਰੇ ਲੱਗ ਗਏ। ਤੇ ਵੀ ਦੋ ਕਿੱਲੇ ਮੰਨਦੇ ਊਂ ਤਾਂ ਢਾਈ ਕਿੱਲੇ ਵਾਂਗੂ ਵਾਹਿਆ ਗਿਆ। ਤੇ ਦਸ ਲੀਟਰ ਤੇਲ ਨਾਲ ਢਾਈ ਕਿੱਲੇ ਵਾਹਣ ਵਾਹਿਆ ਨੇ। ਤੇ ਉਹ ਤੁਸੀਂ ਹੁਣ ਆਪਦੇ ਕੈਲਕੂਲੇਟਰ ਤੇ ਕਰਕੇ ਦੇਖ ਲਓ। ਤੇ ਵੈਸੇ ਮੈਂ ਵੀ ਦੱਸ ਦਿੰਦਾ, ਢਾਈ ਤੇ ਢਾਈ ਪੰਜ, ਬਸ ਸਵਾ ਕੁ ਦੋ ਲੀਟਰ ਕਿੱਲੇ ਦੀ ਐਵਰੇਜ ਢਾਲੀ ਹੈ ਬਈ। ਤੇ ਬਾਕੀ ਤੁਸੀਂ ਆਪੋ ਆਪਣੇ ਟਰੈਕਟਰਾਂ ਦਾ ਦੱਸਿਓ ਵੀ ਕੀ ਹਿਸਾਬ ਦੀ ਐਵਰੇਜ ਢਾਲਦਾ ਹਨਾ। ਤੇ ਆਹ ਹਲ ਸੀ ਗਿਆਰਾਂ ਹਲਾਂ ਤੇ ਸਵਾ ਦੋ ਲੀਟਰ ਜਮਾ ਤੱਪੜ ਪੱਟਿਆ। ਨਵੇਂ ਟਾਇਰ ਆ ਬੀ ਕੇ ਟੀ ਦੇ ਚੜਾਏ ਹੋਏ ਆ, ਪਤਾ ਨਹੀਂ ਚੜੇ ਚੜਾਈ ਲੈਤੇ ਸੀ। ਤੇ ਮੂਹਰਲੇ ਵੱਡੇ ਆਗੇ, ਕੋਈ ਵੇਟ ਨਹੀਂ, ਵੇਟ ਵੂਟ ਕੁਛ ਨਹੀਂ। ਜੇ ਵੇਟ ਲੱਗਿਆ ਹੁੰਦਾ ਤੇਲ ਇਦੋਂ ਵੀ ਘਟਾ ਜਾਂਦਾ ਹਨਾ, ਇਹਦੇ ਵੇਟ ਹੈ ਨਹੀਂ, ਵਪਾਰੀ ਨੇ ਖੋਲ੍ਹ ਲਏ ਸੀ। ਤੇ ਟਰੈਕਟਰ ਯਾਰ ਵਧੀਆ ਲੱਗੇ ਯਾਰ ਕੁੱਲ ਮਿਲਾ ਕੇ। ਆਪਣੇ ਕੋਲ ਸਵਰਾਜ ਵੀ ਉੱਨੀ ਸੌ ਬਾਨਵੇਂ ਮਾਡਲ, ਉਹਦੀਆਂ ਵੀ ਮੈਂ ਬਹੁਤ ਵੀਡੀਓ ਪਾਈਆਂ ਨੇ ਵੀ, ਪਰ ਉਹਦੇ ਨਾਲ ਉਹਦੇ ਬਰੋਬਰ ਜੇ ਖਰਚਾ ਹੈਗਾ, ਲੋਕ ਐਵੇਂ ਬਦਨਾਮ ਕਰੀ ਗਏ। ਹੁਣ ਤੁਸੀਂ ਐਂ ਲਾ ਲਓ ਵੀ ਢਾਈ ਲੀਟਰ ਢਾਲਿਆ ਗਾ, ਮੱਥੇ ਮੁੱਥਿਆਂ ਦੇ ਗੇੜੇ ਵੀ ਮੈਂ ਦੁਬਾਰੇ ਲਾ ਆਇਆ, ਤੇ ਸਵਾ ਕੁ ਦੋ ਲੀਟਰ ਯਾਰ ਢਾਲਿਆ ਗਾ ਕਿੱਲੇ ਦਾ। ਤੇ ਬਾਕੀ ਤੁਸੀਂ ਆਪਦੇ ਹਿਸਾਬ ਨਾਲ ਦੱਸ ਦਿਓ, ਫੇਰ ਦੁਬਾਰੇ ਵੀ ਕੱਢ ਦਿਆਂਗੇ, ਸਵਰਾਜ ਦੀ ਐਵਰੇਜ ਵੀ ਕੱਢਾਂਗੇ ਉਹ ਵੀ ਉਹ ਕਿੰਨੀ ਆ, ਆ ਇਹੀ ਹਲਾਂ ਤੇ ਉਹ ਕਿੰਨੀ ਐਵਰੇਜ ਢਾਲਦਾ ਗਾ। ਹੋਰ ਜਾਣਕਾਰੀਆਂ ਵੀਡੀਓ ਦੇਖਣ ਲਈ ਆਪਣਾ ਚੈਨਲ ਫੋਲੋ ਕਰ ਲਓ ਬਾਈ। ਧੰਨਵਾਦ ਸਾਰਿਆਂ ਦਾ।